ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਜਪਨੂਰ ਹੈ ਤੇ ਮੈਂ ਇੱਕ ਮਨੋਵਿਗਿਆਨੀ ਹੈ ਤੇ ਮੈਂ ਮਾਨਸਿਕ ਸਿਹਤ ਵਿਕਾਰ ਤੇ ਗੱਲ ਕਰਦੀ ਹਾਂ ਤੇ ਮੈਂ ਇਹਨਾਂ ਬਾਰੇ ਇੰਗਲਿਸ਼ 'ਚ ਵੀਡੀਓ ਬਣਾ ਕੇ ਇੰਸਟਾਗ੍ਰਾਮ ਤੇ ਪਾਉਂਦੀ ਰਹਿੰਦੀ ਹਾਂ, ਪਰ ਮੈਨੂੰ ਲੱਗਿਆ ਜਿਵੇਂ ਆਪਣੀ ਮਾਂ ਬੋਲੀ 'ਚ ਵੀ ਵੀਡੀਓ ਬਣਾ ਕੇ ਪਾਉਣਾ ਬਹੁਤ ਜ਼ਰੂਰੀ ਹੈ ਪੰਜਾਬੀ 'ਚ, ਤਾਂ ਕਿ ਇਹ ਹਰ ਘਰ ਤੱਕ ਪਹੁੰਚੇ, ਤਾਂ ਕਿ ਇਹ ਵੀਡੀਓ ਤੇ ਜਿਹੜੀ ਮਾਨਸਿਕ ਵਿਕਾਰ ਦੀ ਸਿੱਖਿਆ ਹੈ ਕਿ ਕੀ ਹੁੰਦੀਆਂ ਚੀਜ਼ਾਂ, ਕਿਉਂ ਹੁੰਦੀਆਂ, ਇਹ ਸਾਰਿਆਂ ਤੱਕ ਪਹੁੰਚਣ। ਤਾਂ ਇਸ ਕਰਕੇ ਹੁਣ ਮੈਂ YouTube ਤੇ ਵੀਡੀਓਆਂ ਪਾਉਣੀ ਸ਼ੁਰੂ ਕਰੀ ਹੈ। ਇਹ ਵੀਡੀਓਆਂ ਜ਼ਿਆਦਾਤਰ ਮੈਂ ਪੰਜਾਬੀ 'ਚ ਬਣਾ ਕੇ ਪਾਇਆ ਕਰੂੰਗੀ ਤੇ ਹਰ ਐਤਵਾਰ ਨੂੰ ਮੈਂ ਇੱਕ ਵੀਡੀਓ ਅਪਲੋਡ ਕਰੂੰਗੀ YouTube ਤੇ। ਤੇ ਉਹਦਾ ਮਕਸਦ ਇਹੀ ਹੈ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ, ਦੋਸਤਾਂ ਨਾਲ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਪਤਾ ਚੱਲਣ ਕਿ ਦਿਮਾਗੀ ਸਿਹਤ ਬਾਰੇ ਕੀ ਕੀ ਗੱਲਾਂ ਨੇ, ਕਿਹੜੀ ਕਿਹੜੀ ਚੀਜ਼ ਦਿਮਾਗੀ ਸਿਹਤ ਤੇ ਅਸਰ ਕਰਦੀਆਂ ਨੇ ਤੇ ਕਿਵੇਂ ਆਪਦੀ ਦਿਮਾਗੀ ਸਿਹਤ ਨੂੰ ਵਧੀਆ ਰੱਖਣਾ ਚਾਹੀਦਾ ਹੈ। ਤੇ ਤੁਸੀਂ ਆਪਦੇ ਸਵਾਲ ਵੀ ਪੁੱਛ ਸਕਦੇ ਹੋ ਮੈਨੂੰ ਥੱਲੇ ਕਮੈਂਟ ਕਰਕੇ। ਤੇ ਇਹ ਸਾਰੀ ਵੀਡੀਓਆਂ ਬਣਾਉਣ ਦਾ ਇਹੀ ਮਕਸਦ ਹੈ ਕਿ ਸਾਰਿਆਂ ਨੂੰ ਪਤਾ ਹੋਵੇ ਕਿ ਕਿਵੇਂ ਮਦਦ ਮੰਗਣੀ ਹੈ, ਕਦ ਮਦਦ ਮੰਗਣੀ ਹੈ ਤੇ ਕਿਹਦੇ ਤੋਂ ਮਦਦ ਮੰਗਣੀ ਹੈ। ਇਹ ਸਭ ਚੀਜ਼ਾਂ ਬਹੁਤ ਜ਼ਰੂਰੀ ਨੇ ਤੇ ਮੈਂ ਬਸ ਕੋਸ਼ਿਸ਼ ਕਰੂੰਗੀ ਕਿ ਮੈਂ ਇਹ ਵੀਡੀਓਜ਼ ਬਣਾਉਂਦੀ ਰਵਾਂ ਤੇ ਮੈਂ ਅਪਲੋਡ ਕਰਦੀ ਰਵਾਂ ਤੇ ਇਹ ਸਾਰਿਆਂ ਤੱਕ ਪਹੁੰਚਣ ਤੇ ਆਪਾਂ ਇਕੱਠੇ ਹੋ ਕੇ ਦਿਮਾਗੀ ਸਿਹਤ ਬਾਰੇ ਗੱਲ ਕਰ ਸਕੀਏ। ਧੰਨਵਾਦ।